ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਹਿਸਟਰੀ ਦਾ ਟੌਪਿਕ ਕਰਾਂਗੇ। ਪਹਿਲਾਂ ਆਪਾਂ ਇੱਕ ਵੀਡੀਓ 'ਚ ਅਪਲੋਡ ਕਰ ਚੁੱਕੇ ਹਾਂ, ਵਰਲਡ ਹਿਸਟਰੀ ਦੀ ਪਲੇਲਿਸਟ ਬਣਾ ਰੱਖੀ ਆਪਾਂ ਨੇ। ਹਾਂਜੀ, ਉਸ ਦੇ ਵਿੱਚ ਆਪਾਂ ਸੋਲਾਂ ਸੌ ਅਠਾਸੀ ਈਸਵੀ ਦੇ ਜਿਹੜੇ ਗੌਰਵਪੂਰਨ ਕ੍ਰਾਂਤੀ ਸੀ ਇੰਗਲੈਂਡ ਦੀ, ਉਹ ਆਪਾਂ ਨੇ ਕੀਤੀ ਸੀ, ਉਹਦੇ ਕਾਰਨ। ਠੀਕ ਹੈ, ਹੁਣ ਆਪਾਂ ਕਰਾਂਗੇ ਉਹਦੇ ਕੀ ਪ੍ਰਭਾਵ ਪਏ। ਪ੍ਰਭਾਵ ਨੂੰ ਸਿੱਟੇ ਵੀ ਲਿਖਿਆ ਜਾ ਸਕਦਾ ਸਟੂਡੈਂਟਸ, ਜਾਂ ਕੀ ਨਤੀਜੇ ਨਿਕਲੇ। ਠੀਕ ਹੈ, ਪ੍ਰਭਾਵ, ਸਿੱਟੇ, ਨਤੀਜੇ ਇੱਕੋ ਗੱਲ ਹੈ। ਓਕੇ, ਕਨਫਿਊਜ਼ ਨਹੀਂ ਹੋਣਾ ਇਹਦੇ ਵਿੱਚ। ਇੰਗਲਿਸ਼ 'ਚ ਜਿਵੇਂ ਇਹਦੇ ਕੀ ਇਫੈਕਟ ਪਏ, ਠੀਕ ਹੈ, ਕੀ ਰਿਜ਼ਲਟ ਨਿਕਲੇ, ਪ੍ਰਭਾਵ ਹੋ ਗਏ, ਇਫੈਕਟ, ਕੀ ਰਿਜ਼ਲਟ ਨਿਕਲੇ, ਨਤੀਜੇ। ਠੀਕ ਹੈ, ਹਾਂਜੀ। ਸਭ ਤੋਂ ਪਹਿਲਾਂ ਜਾਣ ਪਛਾਣ। ਸੋਲਾਂ ਸੌ ਅਠਾਸੀ ਈਸਵੀ ਦੇ ਵਿੱਚ ਗੌਰਵਪੂਰਨ ਕ੍ਰਾਂਤੀ ਨਾ ਕੇਵਲ ਇੰਗਲੈਂਡ ਬਲਕਿ ਵਿਸ਼ਵ ਦੀ ਇੱਕ ਮਹੱਤਵਪੂਰਨ ਘਟਨਾ ਮੰਨੀ ਜਾਂਦੀ ਆ ਅਤੇ ਇਸ ਕ੍ਰਾਂਤੀ ਦੇ ਬਹੁਤ ਸਾਰੇ ਸਿੱਟੇ ਨਿਕਲੇ ਨੇ। ਸਟੂਅਰਟ ਵੰਸ਼ ਦੇ ਸ਼ੁਰੂ ਦੇ ਵਿੱਚ ਹੀ ਸਮਰਾਟ ਦੀਆਂ ਸ਼ਕਤੀਆਂ ਦੇ ਪ੍ਰਸ਼ਨ ਤੇ ਸੰਸਦ, ਪਾਰਲੀਮੈਂਟ ਅਤੇ ਸਮਰਾਟ ਦੇ ਵਿਚਕਾਰ ਜਿਹੜਾ ਸੰਘਰਸ਼ ਆ ਉਹ ਚੱਲਦਾ ਆ ਰਿਹਾ ਸੀ। ਇਸ ਕ੍ਰਾਂਤੀ ਦੇ ਸਿੱਟੇ ਵਜੋਂ ਇੱਕ ਸੀਮਤ ਸ਼ਕਤੀਆਂ ਵਾਲੇ ਸਮਰਾਟ ਨੂੰ ਸਿੰਘਾਸਨ 'ਤੇ ਬਿਠਾਇਆ ਗਿਆ। ਸਮਰਾਟ ਦੇ ਦੇਵੀ ਅਧਿਕਾਰਾਂ ਦਾ ਅੰਤ ਹੋਇਆ ਅਤੇ ਸੰਸਦ ਦੀ ਸਰਵਉੱਚਤਾ ਸਥਾਪਿਤ ਹੋਈ। ਹਾਂਜੀ, ਇਹਦੇ ਪ੍ਰਭਾਵ ਹੈਗੇ ਨੇ। ਸਭ ਤੋਂ ਫਸਟ ਪੁਆਇੰਟ ਹੈਗਾ ਦੈਵੀ ਅਧਿਕਾਰਾਂ ਦੀ ਸਮਾਪਤੀ, end of the divine rights of the king. ਹਾਂਜੀ, ਸੋਲਾਂ ਸੌ ਅਠਾਸੀ ਈਸਵੀ ਦੀ ਗੌਰਵਪੂਰਨ ਕ੍ਰਾਂਤੀ ਦੇ ਸਿੱਟੇ ਵਜੋਂ ਰਾਜੇ ਦੇ ਜਿਹੜੇ ਦੇਵੀ ਦੈਵੀ ਜਿਹੜੇ ਅਧਿਕਾਰ ਸੀ ਉਹਨਾਂ ਦਾ ਅੰਤ ਹੋ ਗਿਆ। ਸਟੂਅਰਟ ਵੰਸ਼ ਦੇ ਸ਼ੁਰੂ ਦੇ ਵਿੱਚ ਸੋਲਾਂ ਸੌ ਤਿੰਨ ਤੋਂ ਹੀ ਇਸ ਵੰਸ਼ ਦੇ ਸਮਰਾਟ ਇਸ ਸਿਧਾਂਤ ਨੂੰ ਅਪਣਾਉਂਦੇ ਹੋਏ ਆਏ ਸੀ ਕਿ ਅਤੇ ਖੁਦ ਨੂੰ ਧਰਤੀ 'ਤੇ ਈਸ਼ਵਰ ਦਾ ਪ੍ਰਤੀਨਿਧੀ ਮੰਨਦੇ ਸੀ। ਪਰੰਤੂ ਜਦ ਸੋਲਾਂ ਸੌ ਅਠਾਸੀ ਈਸਵੀ ਦੇ ਵਿੱਚ ਜੈ ਜੇਮਸ ਦੂਜਾ ਸਿੰਘਾਸਨ ਛੱਡ ਕੇ ਫਰਾਂਸ ਨੂੰ ਭੱਜ ਗਿਆ ਤਾਂ ਇਹ ਸਿੱਧ ਹੋ ਗਿਆ ਕਿ ਰਾਜਪਾਟ ਦਾ ਆਧਾਰ ਰਾਜੇ ਦੇ ਸ਼ਾਹੀ ਪਰਿਵਾਰ ਨਾਲ ਸੰਬੰਧਿਤ ਹੋਣਾ ਨਹੀਂ, ਬਲਕਿ ਇਸ ਦਾ ਅਸਲੀ ਸਰੋਤ ਤਾਂ ਜਨਤਾ ਅਤੇ ਦੇਸ਼ ਦੀ ਸੰਸਦ ਆ। ਅੱਗੇ ਹੈਗਾ ਸੈਕਿੰਡ, ਵਿਧਾਨਿਕ ਸ਼ਾਸਨ ਦੀ ਸਥਾਪਨਾ, ਇਸਟੈਬਲਿਸ਼ਮੈਂਟ ਆਫ ਕਨਸਟੀਟਿਊਸ਼ਨਲ ਗਵਰਨਮੈਂਟ। ਇਸ ਕ੍ਰਾਂਤੀ ਦੇ ਸਿੱਟੇ ਵਜੋਂ ਸਮਰਾਟ ਅਤੇ ਸੰਸਦ ਦੇ ਵਿਚਕਾਰ ਜਿਹੜਾ ਚੱਲਦਾ ਆ ਰਿਹਾ ਸੰਘਰਸ਼ ਉਹ ਐਂਡ ਹੋ ਗਿਆ ਅਤੇ ਜਿਹੜੇ ਰਾਜੇ ਦੇ ਦੈਵੀ ਅਧਿਕਾਰਾਂ ਦੀ ਸਮਾਪਤੀ ਦੇ ਨਾਲ ਹੀ ਉਸਦੀ ਜਿਹੜੀ ਨਿਰਪੱਖਤਾ ਦਾ ਅੰਤ ਵੀ ਹੋ ਗਿਆ। ਜੇਮਸ ਦੂਜੇ ਦੇ ਰਾਜਗੱਦੀ ਤਿਆਗਣ ਤੋਂ ਬਾਅਦ ਮੇਰੀ ਅਤੇ ਵਿਲੀਅਮ ਨੂੰ ਸਿੰਘਾਸਨ 'ਤੇ ਬਿਠਾਉਣ ਦੇ ਬਾਅਦ ਉਹਨਾਂ 'ਤੇ ਕਈ ਰੋਕਾਂ ਲਗਾ ਦਿੱਤੀਆਂ ਗਈਆਂ। ਮੈਰੀ ਅਤੇ ਵਿਲੀਅਮ ਜਦੋਂ ਸਿੰਘਾਸਨ 'ਤੇ ਬਿਠਾਏ ਗਏ ਤਾਂ ਉਹਨਾਂ 'ਤੇ ਕਈ ਜ਼ਿਆਦਾ ਪਾਬੰਦੀਆਂ ਲਗਾ ਦਿੱਤੀਆਂ ਗਈਆਂ ਅਤੇ ਹੁਣ ਸਮਰਾਟ ਕਿਸੇ ਕਾਨੂੰਨ ਦਾ ਉਲੰਘਣ ਨਹੀਂ ਕਰ ਸਕਦਾ ਸੀ ਅਤੇ ਉਹ ਵਿਸ਼ੇਸ਼ ਅਦਾਲਤਾਂ ਦਾ ਪ੍ਰਯੋਗ ਵੀ ਨਹੀਂ ਕਰ ਸਕਦਾ ਸੀ। ਅਧਿਕਾਰਾਂ ਦੇ ਘੋਸ਼ਣਾ ਪੱਤਰ ਦੇ ਅਨੁਸਾਰ ਉਹ ਨਾ ਤਾਂ ਸਥਾਈ ਸੈਨਾ ਰੱਖ ਸਕਦਾ ਸੀ ਅਤੇ ਨਾ ਹੀ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਟੈਕਸ ਲਗਾ ਸਕਦਾ ਸੀ। ਇਸ ਤਰ੍ਹਾਂ ਰਾਜੇ ਦੀਆਂ ਸ਼ਕਤੀਆਂ ਘੱਟ ਹੋਣ ਦੇ ਸਿੱਟੇ ਵਜੋਂ ਇੰਗਲੈਂਡ ਦੇ ਵਿੱਚ ਵਿਧਾਨਿਕ ਸ਼ਾਸਨ ਦੀ ਸਥਾਪਨਾ ਹੋ ਗਈ। ਅੱਗੇ ਹੈਗਾ ਸੰਸਦ ਦੀ ਸਰਵਉੱਚਤਾ।
ਹਾਂਜੀ, ਸੁਪਰੀਮੈਸੀ ਆਫ ਪਾਰਲੀਮੈਂਟ। ਸੋਲਾਂ ਸੌ ਅਠਾਸੀ ਈਸਵੀ ਦੀ ਕ੍ਰਾਂਤੀ ਦੇ ਕਾਰਨ ਲੰਬੇ ਸਮੇਂ ਤੋਂ ਚੱਲੇ ਆ ਰਹੇ ਸੰਵਿਧਾਨਿਕ ਸੰਘਰਸ਼ ਦਾ ਅੰਤ ਹੋ ਗਿਆ। ਜਦ ਜੇਮਸ ਦੂਜਾ ਫਰਾਂਸ ਛੱਡ ਕੇ ਉੱਥੋਂ ਭੱਜ ਗਿਆ, ਤਾਂ ਦੇਸ਼ ਦੀ ਸੰਸਦ ਨੇ ਜਨਵਰੀ ਸੋਲਾਂ ਸੌ ਉਣਾਨਵੇਂ ਵਿੱਚ ਇੱਕ ਅਧਿਕਾਰ ਘੋਸ਼ਣਾ ਪੱਤਰ ਜਾਰੀ ਕਰਕੇ ਜਿਹੜੇ ਰਾਜੇ ਦੀਆਂ ਸ਼ਕਤੀਆਂ ਸੀ, ਉਹ ਸੀਮਿਤ ਕਰਤੀਆਂ। ਇਸ ਦੇ ਨਾਲ ਸੰਸਦ ਦੀ ਸਰਬਉੱਚਤਾ ਸਥਾਪਿਤ ਹੋ ਗਈ ਅਤੇ ਹੁਣ ਰਾਜਾ ਸੰਸਦ ਦੁਆਰਾ ਪਾਸ ਕਿਸੇ ਕਾਨੂੰਨ ਨੂੰ ਨਾ ਤਾਂ ਰੱਦ ਕਰ ਸਕਦਾ ਸੀ ਅਤੇ ਨਾ ਹੀ ਉਸਨੂੰ ਲਾਗੂ ਹੋਣ ਤੋਂ ਰੋਕ ਸਕਦਾ ਸੀ, ਅਤੇ ਉਹ ਸੰਸਦ ਦੀ ਆਗਿਆ ਦੇ ਬਿਨਾਂ ਕੋਈ ਟੈਕਸ ਨਹੀਂ ਲਗਾ ਸਕਦਾ ਸੀ। ਅਤੇ ਹੁਣ ਸਥਾਈ ਸੈਨਾ 'ਤੇ ਵੀ ਸੰਸਦ ਦਾ ਕੰਟਰੋਲ ਹੋ ਗਿਆ, ਪਾਰਲੀਮੈਂਟ ਦਾ ਕੰਟਰੋਲ ਹੋ ਗਿਆ ਸੀ। ਇਸ ਤਰ੍ਹਾਂ ਸਮਰਾਟ ਇੰਗਲੈਂਡ ਦੇ ਲੋਕਾਂ ਦਾ ਸੇਵਕ ਬਣ ਗਿਆ। ਨੈਕਸਟ ਹੈਗਾ ਸੁਤੰਤਰ ਨਿਆਂਪਾਲਿਕਾ। ਜੇਮਸ ਦੂਜਾ ਆਪਣੇ ਸ਼ਾਸਨਕਾਲ ਵਿੱਚ ਨਿਆਂਪਾਲਿਕਾ ਵਿੱਚ ਬਹੁਤ ਦਖਲਅੰਦਾਜ਼ੀ ਕਰਦਾ ਸੀ, ਕਿਉਂਕਿ ਜੱਜਾਂ ਦੀ ਨਿਯੁਕਤੀ ਉਹ ਖੁਦ ਕਰਦਾ ਸੀ। ਇਸ ਕਰਕੇ ਉਹ ਜੇਮਸ ਦੇ ਹਰ ਇਸ ਕਰਕੇ ਉਹ ਜੇਮਸ ਦੇ ਹਰ ਅਨ ਉਚਿਤ ਅਨੁਚਿਤ ਜਿਹੜੇ ਆਦੇਸ਼ਾਂ ਦਾ ਪਾਲਣ ਕਰਦੇ ਸੀ। ਜੇਕਰ ਕੋਈ ਜੱਜ ਉਸਦੇ ਆਦੇਸ਼ਾਂ ਨੂੰ ਨਹੀਂ ਮੰਨਦਾ ਸੀ, ਤਾਂ ਉਹ ਉਸ ਨੂੰ ਅਹੁਦੇ ਤੋਂ ਹਟਾ ਦਿੰਦਾ ਸੀ। ਇਸ ਤਰ੍ਹਾਂ ਜੇਮਸ ਨੇ ਅਦਾਲਤਾਂ ਦੁਆਰਾ ਲੋਕਾਂ ਨੂੰ ਬਹੁਤ ਦੁੱਖ ਦੁਖੀ ਕੀਤਾ, ਪਰੰਤੂ ਸੋਲਾਂ ਸੌ ਅਠਾਸੀ ਈਸਵੀ ਦੀ ਕ੍ਰਾਂਤੀ ਦੇ ਬਾਅਦ ਉਹ ਅਦਾਲਤਾਂ ਜਿਹੜੇ ਸਮਰਾਟ ਦੇ ਪ੍ਰਭਾਵ ਤੋਂ ਬਿਲਕੁਲ ਮੁਕਤ ਹੋ ਗਈਆਂ, ਆਜ਼ਾਦ ਹੋ ਗਈਆਂ। ਹੁਣ ਇਹ ਅਧਿਕਾਰ ਸਮਰਾਟਾਂ ਦੇ ਅਧੀਨ ਨਹੀਂ ਸੀ। ਇਹ ਜੱਜ ਸਮਰਾਟ ਦੇ ਅੰਡਰ ਨਹੀਂ ਸੀ ਅਤੇ ਨਾ ਹੀ ਉਹਨਾਂ ਨੂੰ ਅਹੁਦੇ ਤੋਂ ਜਿਹੜੇ ਕਿ ਹਟਾ ਸਕਦੇ ਸੀ। ਉਹਨਾਂ ਦੇ ਅਧਿਕਾਰ 'ਤੇ ਤਨਖਾਹਾਂ ਫਿਕਸ ਕਰਤੀਆਂ, ਨਿਸ਼ਚਿਤ ਕਰਤੀਆਂ, ਅਤੇ ਹੁਣ ਉਹ ਬਿਨਾਂ ਕਿਸੇ ਡਰ ਦੇ ਸੁਤੰਤਰ ਨਿਆਂ ਕਰ ਸਕਦੇ ਸੀ। ਅੱਗੇ ਹੈਗਾ ਪ੍ਰੋਟੈਸਟੈਂਟ ਧਰਮ ਦੀ ਸਰਬਉੱਚਤਾ। ਹਾਂਜੀ, ਜੇਮਸ ਦੂਜੇ ਦੇ ਪਤਨ ਦੇ ਕਾਰਨ ਇੰਗਲੈਂਡ ਦੇ ਵਿੱਚ ਰੋਮਨ ਕੈਥੋਲਿਕ ਧਰਮ ਨੂੰ ਬਹੁਤ ਗਹਿਰਾ ਧੱਕਾ ਲੱਗਿਆ ਅਤੇ ਉੱਥੇ ਪ੍ਰੋਟੈਸਟੈਂਟ ਧਰਮ ਦੀ ਸਰਬਉੱਚਤਾ ਸਥਾਪਿਤ ਹੋ ਗਈ। ਅਤੇ ਸੋਲਾਂ ਸੌ ਉਣਾਨਵੇਂ ਦੇ bill of bill of rights ਦੇ ਅਨੁਸਾਰ ਇਹ ਨਿਸ਼ਚਿਤ ਕੀਤਾ ਗਿਆ ਕਿ ਭਵਿੱਖ ਵਿੱਚ ਕੋਈ ਵੀ ਕੈਥੋਲਿਕ ਧਰਮ ਦਾ ਅਨੁਯਾਈ ਅਤੇ ਕੈਥੋਲਿਕ ਇਸਤਰੀ ਦਾ ਪਤੀ ਸਿੰਘਾਸਨ 'ਤੇ ਨਹੀਂ ਬੈਠੇਗਾ। ਇਸ ਦਾ ਇਹ ਨਤੀਜਾ ਇਹ ਹੋਇਆ ਕਿ ਅੱਗੇ ਚੱਲ ਕੇ ਇੰਗਲੈਂਡ ਦੇ ਸਿੰਘਾਸਨ 'ਤੇ ਜਿੰਨੇ ਵੀ ਸਮਰਾਟ ਅਤੇ ਰਾਣੀਆਂ ਬੈਠੀਆਂ, ਉਹ ਸਾਰੀਆਂ ਹੀ ਕਿਹੜੇ ਧਰਮ ਨਾਲ ਸੰਬੰਧਿਤ ਸੀ? ਪ੍ਰੋਟੈਸਟੈਂਟ ਧਰਮ ਦੇ ਨਾਲ ਸੰਬੰਧਿਤ ਸੀ। ਅੱਗੇ ਹੈਗਾ ਰਾਜਤੰਤਰ ਦਾ ਸਥਾਈ ਹੋਣਾ। ਹਾਂਜੀ, ਸੋਲਾਂ ਸੌ ਅਠਾਸੀ ਈਸਵੀ ਦੀ ਕ੍ਰਾਂਤੀ ਦੇ ਸਿੱਟੇ ਵਜੋਂ ਨਿਰੰਕੁਸ਼ ਰਾਜਤੰਤਰ ਦਾ ਜਿਹੜਾ ਕਿ ਅੰਤ ਹੋ ਗਿਆ ਅਤੇ ਰਾਜਤੰਤਰ ਇੱਕ ਸਥਾਈ ਸੰਸਥਾ ਬਣ ਗਈ। ਹੁਣ ਇੰਗਲੈਂਡ ਦਾ ਸਮਰਾਟ ਨਾ ਮਾਤਰ ਦਾ ਸਮਰਾਟ ਹੀ ਰਹਿ ਗਿਆ ਸੀ। ਸੰਵਿਧਾਨਿਕ ਰਾਜਤੰਤਰ ਸਥਾਪਿਤ ਹੋਣ ਦੇ ਕਾਰਨ ਹੁਣ ਲੋਕਾਂ ਵਿੱਚ ਕੋਈ ਡਰ ਮੌਜੂਦ ਨਹੀਂ ਸੀ, ਜਿਵੇਂ ਕਿ ਨਿਰੰਕੁਸ਼ ਰਾਜਤੰਤਰ ਦੇ ਅਧੀਨ ਸੀ। ਠੀਕ ਹੈ, ਮਤਲਬ ਕਿ ਮੋਨਾਰਚੀ ਬਿਕਮਜ਼ ਪਰਮਾਨੈਂਟ ਬਣ ਗਈ ਸੀ। ਠੀਕ ਹੈ, ਸਥਾਈ ਹੋ ਗਈ ਸੀ। ਉਹਦੇ ਵਿੱਚ ਜਿਹੜੀ ਪਹਿਲਾਂ ਇੱਕ ਨਿਰੰਕੁਸ਼ਤਾ ਸੀ, ਤਾਨਾਸ਼ਾਹੀ ਸੀ, ਉਹ ਖਤਮ ਹੋ ਗਈ। ਇਸ ਲਈ ਲੋਕ ਆਪਣੀ ਇਸ ਪ੍ਰਾਚੀਨ ਸੰਸਥਾ ਨੂੰ ਸਥਾਪਿਤ ਕਰਨ ਦੇ ਪੱਖ ਦੇ ਵਿੱਚ ਹੋ ਗਏ ਅਤੇ ਸਿੱਟੇ ਵਜੋਂ ਇੱਕ ਸਥਾਈ ਸੰਸਥਾ ਬਣ ਗਈ ਹੈ ਅਤੇ ਜੋ ਅੱਜ ਵੀ ਮੌਜੂਦ ਆ। ਨੈਕਸਟ ਹੈਗਾ ਅੱਗੇ, ਹਾਂਜੀ, ਧਾਰਮਿਕ ਸਹਿਣਸ਼ੀਲਤਾ ਦਾ ਆਰੰਭ, beginning of the religious tolerance.
ਟਿਊਡਰ ਤੇ ਸਟੂਅਰਟ ਸਮਰਾਟਾਂ ਦੇ ਸਮੇਂ ਇੰਗਲੈਂਡ ਵਿੱਚ ਧਾਰਮਿਕ ਸਮੱਸਿਆ ਬਹੁਤ ਜ਼ਿਆਦਾ ਜਟਿਲ ਸੀ। ਧਰਮ ਦੇ ਨਾਮ 'ਤੇ ਲੋਕਾਂ 'ਤੇ ਬੜੇ ਅੱਤਿਆਚਾਰ ਹੁੰਦੇ ਸੀ। ਜੇਮਸ ਦੂਜੇ ਨੇ ਵੀ ਧਰਮ ਦੇ ਨਾਮ 'ਤੇ ਲੋਕਾਂ 'ਤੇ ਬਹੁਤ ਅੱਤਿਆਚਾਰ ਕੀਤੇ। ਸੋਲਾਂ ਸੌ ਅਠਾਸੀ ਈਸਵੀ ਦੀ ਗੌਰਵਪੂਰਨ ਕ੍ਰਾਂਤੀ ਦੇ ਬਾਅਦ ਇੰਗਲੈਂਡ ਵਿੱਚ ਧਾਰਮਿਕ ਸਹਿਣਸ਼ੀਲਤਾ ਦੇ ਇੱਕ ਨਵੇਂ ਯੁੱਗ ਦਾ ਆਰੰਭ ਹੋਇਆ। ਇਸ ਕ੍ਰਾਂਤੀ ਵਿੱਚ ਕੈਥੋਲਿਕ ਧਰਮ ਦੇ ਇਲਾਵਾ ਬਾਕੀ ਸਾਰੇ ਧਰਮਾਂ ਨੇ ਵੀ ਹਿੱਸਾ ਲਿਆ। ਸੋਲਾਂ ਸੌ ਉਣਾਨਵੇਂ ਦੇ ਵਿੱਚ ਪਾਸ ਹੋਏ ਐਕਟ ਆਫ ਟੋਲਰੈਂਸ ਟੋਲਰੇਸ਼ਨ ਦੇ ਅਨੁਸਾਰ ਸਾਰੇ ਧਰਮਾਂ ਦੇ ਅਨੁਯਾਈਆਂ ਨੂੰ ਆਪਣੇ ਆਪਣੇ ਧਰਮ ਦੇ ਅਨੁਸਾਰ ਪੂਜਾ ਪਾਠ ਕਰਨ ਦੀ ਸੁਤੰਤਰਤਾ ਦਿੱਤੀ ਗਈ, ਪਰੰਤੂ ਰੋਮਨ ਕੈਥੋਲਿਕ ਨੂੰ ਵਿਦੇਸ਼ੀ ਸਮਝਿਆ ਗਿਆ ਅਤੇ ਉਹਨਾਂ ਨੂੰ ਇਸ ਸੁਵਿਧਾ ਤੋਂ ਵਾਂਝਾ ਰੱਖਿਆ ਗਿਆ। ਅੱਗੇ ਹੈਗਾ ਇੰਗਲੈਂਡ ਦਾ ਪਹਿਲੀ ਸ਼੍ਰੇਣੀ ਦੀ ਸ਼ਕਤੀ ਬਣਨਾ। England become first rate power. Charles ਦੂਜੇ ਤੇ ਜੇਮਸ ਦੂਜੇ ਦੇ ਸ਼ਾਸਨਕਾਲ ਵਿੱਚ ਇੰਗਲੈਂਡ ਦੀ ਅੰਤਰਰਾਸ਼ਟਰੀ ਸਥਿਤੀ ਬੜੀ ਤਰਸਯੋਗ ਸੀ। ਇਸ ਦਾ ਕਾਰਨ ਇਹ ਸੀ ਕਿ ਇਹਨਾਂ ਦੋਨਾਂ 'ਤੇ ਫਰਾਂਸ ਦੇ ਸ਼ਾਸਕ ਲੂਈ ਚੌਦ੍ਹਵੇਂ ਦਾ ਬਹੁਤ ਪ੍ਰਭਾਵ ਸੀ। ਉਹਨਾਂ ਨੇ ਲੂਈ ਚੌਦ੍ਹਵੇਂ ਦੇ ਨਾਲ ਚੰਗੇ ਸੰਬੰਧ ਬਣਾ ਕੇ ਰੱਖੇ ਸੀ, ਜਦਕਿ ਇੰਗਲੈਂਡ ਦੀ ਜਨਤਾ ਲੂਈ ਚੌਦ੍ਹਵੇਂ ਨਾਲ ਬਹੁਤ ਨਫ਼ਰਤ ਕਰਦੀ ਸੀ। ਅਸਲ ਦੇ ਵਿੱਚ ਲੂਈ ਚੌਦ੍ਹਵੇਂ ਦੇ ਨਾਲ ਸੰਬੰਧ ਬਣਾਉਣ ਦੇ ਕਾਰਨ ਇੰਗਲੈਂਡ ਦਾ ਮਾਣ ਘੱਟ ਗਿਆ ਸੀ, ਪਰੰਤੂ ਜਦ ਵਿਲੀਅਮ ਤੇ ਮੇਰੀ ਇੰਗਲੈਂਡ ਦੇ ਸ਼ਾਸਕ ਬਣੇ ਤਾਂ ਇੰਗਲੈਂਡ ਫਰਾਂਸ ਦੇ ਪ੍ਰਭਾਵ ਤੋਂ ਮੁਕਤ ਹੋ ਗਿਆ ਅਤੇ ਉਹ ਪਹਿਲੀ ਸ਼੍ਰੇਣੀ ਦੀ ਸ਼ਕਤੀ ਬਣ ਗਿਆ। ਅੱਗੇ ਹੈਗਾ ਨੰਬਰ ਨੌਂ ਪੁਆਇੰਟ, ਇੰਗਲੈਂਡ ਦੀ ਵਿਦੇਸ਼ ਨੀਤੀ ਵਿੱਚ ਪਰਿਵਰਤਨ। ਸੋਲਾਂ ਸੌ ਅਠਾਸੀ ਈਸਵੀ ਤੋਂ ਪਹਿਲਾਂ ਜੇਮਸ ਦੂਜੇ ਦੇ ਅਧੀਨ ਇੰਗਲੈਂਡ ਤੇ ਫਰਾਂਸ ਇੰਗਲੈਂਡ 'ਤੇ ਫਰਾਂਸ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ। ਲੂਈ ਚੌਦ੍ਹਵਾਂ ਜਿਸ ਤਰ੍ਹਾਂ ਵੀ ਕਹਿੰਦਾ, ਜੇਮਸ ਦੂਜਾ ਉਵੇਂ ਹੀ ਕਰਦਾ। ਉਸ ਸਮੇਂ ਇੰਗਲੈਂਡ ਦੀ ਵਿਦੇਸ਼ ਨੀਤੀ ਬਿਲਕੁਲ ਫਰਾਂਸ ਦੇ ਅਨੁਸਾਰ ਸੀ, ਮਤਲਬ ਕਿ ਜਿਵੇਂ ਵੀ ਫਰਾਂਸ ਨੇ ਕਹਿਣਾ ਉਵੇਂ ਚੱਲਣਾ ਸੀ। ਪਰੰਤੂ ਸੋਲਾਂ ਸੌ ਅਠਾਸੀ ਈਸਵੀ ਦੀ ਕ੍ਰਾਂਤੀ ਦੇ ਬਾਅਦ ਇੰਗਲੈਂਡ ਦੀ ਜਿਹੜੀ ਵਿਦੇਸ਼ ਨੀਤੀ ਸੀ, ਉਹਦੇ ਵਿੱਚ ਚੇਂਜਸ ਆਏ। ਹੁਣ ਉਸਨੇ ਸੁਤੰਤਰ ਵਿਦੇਸ਼ ਨੀਤੀ ਅਪਣਾ ਲਈ ਅਤੇ ਇੰਗਲੈਂਡ ਦੀ ਜਿਹੜੀ ਪਰਿਵਰਤਿਤ ਵਿਦੇਸ਼ ਨੀਤੀ ਦੇ ਕਾਰਨ ਫਰਾਂਸ ਦੀਆਂ ਸਾਮਰਾਜਵਾਦੀ ਇੱਛਾਵਾਂ ਅਧੂਰੀਆਂ ਰਹਿ ਗਈਆਂ। ਜੇਕਰ ਫਰਾਂਸ ਦੇ ਦੁਸ਼ਮਣ ਹਾਲੈਂਡ ਦੇ ਸ਼ਾਸਕ ਵਿਲੀਅਮ ਨੂੰ ਇੰਗਲੈਂਡ ਦਾ ਸ਼ਾਸਕ ਨਾ ਬਣਾਇਆ ਜਾਂਦਾ ਤਾਂ ਇੰਗਲੈਂਡ ਦੀ ਵਿਦੇਸ਼ ਨੀਤੀ ਨਿਸ਼ਚਿਤ ਹੀ ਫਰਾਂਸ ਤੋਂ ਪ੍ਰਭਾਵਿਤ ਰਹਿਣੀ ਸੀ। ਅਤੇ ਇਸ ਦੇ ਇਲਾਵਾ ਜਦ ਵਿਲੀਅਮ ਹਾਲੈਂਡ ਦੇ ਨਾਲ ਨਾਲ ਇੰਗਲੈਂਡ ਦਾ ਵੀ ਸਮਰਾਟ ਬਣ ਗਿਆ ਤਾਂ ਦੋਨੋਂ ਦੇਸ਼ ਇੱਕ ਸੰਯੁਕਤ ਸ਼ਕਤੀ ਦੇ ਰੂਪ ਦੇ ਵਿੱਚ ਉੱਭਰ ਕੇ ਆਏ। ਇਸ ਨਾਲ ਇੰਗਲੈਂਡ ਦੀ ਵਿਦੇਸ਼ ਨੀਤੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ। ਅੱਗੇ ਹੈਗਾ ਜਨਤਾ ਦੀ ਸੁਤੰਤਰਤਾ ਦਾ ਸੁਰੱਖਿਅਤ ਹੋਣਾ। ਹਾਂਜੀ, ਇੰਗਲੈਂਡ ਦਾ ਸਿੰਘਾਸਨ ਅਧਿਕਾਰ ਘੋਸ਼ਣਾ ਪੱਤਰ ਦੀਆਂ ਸ਼ਰਤਾਂ ਦੇ ਅਨੁਸਾਰ ਹੀ ਮੇਰੀ ਤੇ ਵਿਲੀਅਮ ਨੂੰ ਸੌਂਪ ਦਿੱਤਾ ਗਿਆ। ਹੁਣ ਰਾਜਾ ਸੰਸਦ ਦੀ ਆਗਿਆ ਦੇ ਬਿਨਾਂ ਕੋਈ ਟੈਕਸ ਨਹੀਂ ਲਗਾ ਸਕਦਾ ਸੀ। ਉਸ ਦਾ ਸਥਾਈ ਸੈਨਾ ਰੱਖਣ ਦਾ ਅਧਿਕਾਰ ਸਮਾਪਤ ਕਰ ਦਿੱਤਾ ਗਿਆ। ਉਹ ਨਾ ਤਾਂ ਕੋਈ ਕਾਨੂੰਨ ਲਾਗੂ ਕਰ ਸਕਦਾ ਸੀ, ਨਾ ਹੀ ਪਹਿਲਾਂ ਤੋਂ ਜਿਹੜਾ ਪ੍ਰਚਲਿਤ ਕਿਸੇ ਕਾਨੂੰਨ ਨੂੰ ਰੱਦ ਕਰ ਸਕਦਾ ਸੀ। ਸੰਸਦ ਦੇ ਮੈਂਬਰ ਕਿਸੇ ਵੀ ਵਿਸ਼ੇ 'ਤੇ ਬਹਿਸ ਕਰ ਸਕਦੇ ਸੀ ਅਤੇ ਹੁਣ ਜਨਤਾ ਆਪਣੇ 'ਤੇ ਲਗਾਏ ਦੋਸ਼ਾਂ ਨੂੰ ਗਲਤ ਸਿੱਧ ਕਰਕੇ ਨਿਆਂ ਪ੍ਰਾਪਤ ਕਰ ਸਕਦੀ ਸੀ। ਸਿੱਟੇ ਵਜੋਂ ਜਨਤਾ ਦੀ ਸੁਤੰਤਰਤਾ ਸੁਰੱਖਿਅਤ ਹੋ ਗਈ। ਅੱਗੇ ਹੈਗਾ ਕੈਬਨਿਟ ਪ੍ਰਣਾਲੀ ਦਾ ਆਰੰਭ।
ਸਿੰਘਾਸਨ 'ਤੇ ਬੈਠਣ ਦੇ ਬਾਅਦ ਵਿਲੀਅਮ ਨੇ ਉਸ ਦਲ ਦੇ ਮੈਂਬਰਾਂ ਨੂੰ ਵੀ ਆਪਣਾ ਮੰਤਰੀ ਬਣਾ ਲਿਆ ਜਿਸ ਦਾ ਦਲ ਦਾ ਸੰਸਦ ਦੇ ਵਿੱਚ ਬਹੁਮਤ ਸੀ, ਜਿਸ ਨਾਲ ਕੈਬਨਿਟ ਪ੍ਰਣਾਲੀ ਦਾ ਆਰੰਭ ਹੋਇਆ। ਵਿਲੀਅਮ ਤੋਂ ਇਹ ਕੰਮ ਸੁਭਾਵਿਕ ਹੀ ਹੋ ਗਿਆ ਸੀ, ਪਰੰਤੂ ਇਸ ਦੇ ਬਾਅਦ ਇੰਗਲੈਂਡ ਵਿੱਚ ਇਹ ਵਿਧਾਨਿਕ ਸਿਧਾਂਤ ਬਣ ਗਿਆ ਕਿ ਭਵਿੱਖ ਵਿੱਚ ਕੇਵਲ ਬਹੁਮਤ ਦਲ ਦੇ ਮੈਂਬਰਾਂ ਨੂੰ ਹੀ ਮੰਤਰੀ ਬਣਾਇਆ ਜਾਊਗਾ। ਇਸ ਤਰ੍ਹਾਂ ਸੋਲਾਂ ਸੌ ਉਣਾਨਵੇਂ ਦੇ ਵਿੱਚ ਗੌਰਵਪੂਰਨ ਜਿਹੜੀ ਕ੍ਰਾਂਤੀ ਦੇ ਇਹ ਬਹੁਤ ਜ਼ਿਆਦਾ ਪ੍ਰਭਾਵ ਸੀ, ਜਿਨ੍ਹਾਂ ਨੇ ਨਾ ਕੇਵਲ ਇੰਗਲੈਂਡ ਬਲਕਿ ਯੂਰਪ ਦੇ ਇਤਿਹਾਸ ਦੀ ਵੀ ਇੱਕ ਮਹੱਤਵਪੂਰਨ ਘਟਨਾ ਇਹ ਮੰਨੀ ਜਾਂਦੀ ਹੈ।